ਸੰਗਰੂਰ ਰਹਿ ਗਿਆ 33 ਕਿਲੋਮੀਟਰ, ਬਠਿੰਡਾ 128 ਤੇ ਲੁਧਿਆਣਾ 110। ਤੇ ਆਪਾਂ ਪਹੁੰਚ ਗਏ ਕਾਕੂ ਵਾਲੇ। ਕਾਕੂ ਵਾਲੇ ਤੋਂ ਜ਼ਿਲ੍ਹਾ ਸੰਗਰੂਰ ਸ਼ੁਰੂ ਹੋ ਜਾਂਦਾ ਹੈ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 23 ਸਤੰਬਰ ਸਾਲ 2024 ਤੇ ਅੱਜ ਦਾ ਆਪਣਾ ਸਫ਼ਰ ਰਹੇਗਾ Gurudwara Mastuana Sahib ਤੱਕ। ਇਸ ਟਾਈਮ ਆਪਾਂ ਰੁਕੇ ਹੋਏ ਹਾਂ ਕਾਕੂ ਵਾਲੇ। ਇੱਥੇ ਬਾਹਰ ਇੱਕ gurudwara ਸਾਹਿਬ ਬਣਦਾ ਪਿਆ ਤੇ ਇੱਥੋਂ ਪਾਣੀ ਭਰ ਲਿਆ ਠੰਡਾ ਪਾਣੀ ਪੂਣੀ ਇੱਥੋਂ ਪੀ ਕੇ ਤੇ ਹੁਣ ਅਗਲਾ ਸਫ਼ਰ ਨਿਬੇੜਦੇ ਹਾਂ। ਤਕਰੀਬਨ ਆਪਣਾ 28 ਕਿਲੋਮੀਟਰ ਆਪਾਂ ਸਫ਼ਰ ਤੈਅ ਕਰ ਲਿਆ ਅੱਜ ਤੇ 40 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਬਾਕੀ। ਧੁੱਪ ਵਾਹਵਾ ਅੱਜ ਕੈੜੀ ਹੈ, ਗਰਮੀ ਹੈ ਅੱਜ। ਤੇ ਆਓ ਮਿਲਦੇ ਹਾਂ ਜੀ ਅੱਜ ਦੇ ਸਫ਼ਰਾਂ ਦੇ ਵਿੱਚ। ਸਮਾਂ ਹੋ ਗਿਆ ਜੀ 8:15। ਦਿੜਬਾ ਇੱਥੋਂ ਰਹਿ ਗਿਆ ਤਕਰੀਬਨ 5 ਕਿਲੋਮੀਟਰ। ਅੱਜ ਹਵਾ ਹੈ ਨਹੀਂ ਬਿਲਕੁਲ ਵੀ, ਇਸ ਕਰਕੇ ਜਦੋਂ ਸਾਈਕਲ ਤੋਂ ਉਤਰ ਜਾਂਦੇ ਹਾਂ ਤਾਂ ਉਦੋਂ ਗਰਮੀ ਵੱਧ ਲੱਗਦੀ ਹੈ। ਸਾਈਕਲ ਚੱਲਦਾ ਤਾਂ ਹਵਾ ਮਾੜੀ ਮੋਟੀ ਲੱਗਦੀ ਰਹਿੰਦੀ ਹੈ ਤਾਂ ਸਰੀਰ ਸੈੱਟ ਰਹਿੰਦਾ ਹੈ। ਆਪਾਂ ਪਹੁੰਚ ਗਏ ਜੀ ਦਿੜਬਾ, ਜ਼ਿਲ੍ਹਾ ਸੰਗਰੂਰ। ਦਿੜਬੇ ਦਾ ਪੁਰਾਣਾ ਨਾਂ ਸੀ ਜੀ ਅਬਦੁੱਲਾਪੁਰ ਤੇ ਕਹਿੰਦੇ ਵੀ ਇਹ ਰੰਗੜਾਂ ਦਾ ਪਿੰਡ ਸੀ। ਉਹ ਸਾਹਮਣੇ ਰਿਹਾ ਜੀ gurudwara ਬੈਰਸੀਆਣਾ ਸਾਹਿਬ। 15 ਤਰੀਕ ਨੂੰ ਪਿਛਲੇ ਐਤਵਾਰ ਆਪਾਂ ਇਸੇ gurudwara ਸਾਹਿਬ ਵਿੱਚ ਆਏ ਸੀ। ਇਸ ਗੁਰੂ ਘਰ ਦੀ ਸਾਰੀ ਵੀਡੀਓ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਪਈ ਹੋਈ ਹੈ, ਤੁਸੀਂ ਵੇਖ ਸਕਦੇ ਜੀ। ਸੰਗਰੂਰ ਤੱਕ ਆਪਣਾ ਸਫ਼ਰ ਰਹੇਗਾ ਨੈਸ਼ਨਲ ਹਾਈਵੇ 52 ਤੇ। ਇਹ ਹਾਈਵੇ ਸੰਗਰੂਰ ਤੋਂ ਸ਼ੁਰੂ ਹੁੰਦਾ ਤੇ ਦਿੱਲੀ ਹੁੰਦਾ ਹੋਇਆ ਅੰਕੋਲਾ ਤੱਕ ਜਾਂਦਾ ਕਰਨਾਟਕਾ ਸਟੇਟ 'ਚ। ਦਿੜਬੇ ਤੋਂ ਸੰਗਰੂਰ ਰੋਡ ਤੇ ਤਕਰੀਬਨ 3 ਕਿਲੋਮੀਟਰ ਜਾ ਕੇ ਇੱਕ ਪਿੰਡ ਆਉਂਦਾ ਤੂਰ ਬੰਜਾਰਾ ਤੇ ਆਪਣੇ ਸਾਹਮਣੇ ਹੈ ਤੂਰ ਬੰਜਾਰੇ ਦਾ ਬੱਸ ਅੱਡਾ। ਬਹੁਤ ਹੀ ਸੋਹਣਾ ਬੱਸ ਅੱਡਾ ਬਣਿਆ ਹੋਇਆ ਹੈ। ਤੇ ਆਹ ਹੈਗਾ ਇੱਕ ਗੇਟ। ਸਰਪੰਚ ਹਰਪ੍ਰੀਤ ਸਿੰਘ, ਪਿੰਡ ਤੂਰ ਬੰਜਾਰਾ।
ਛੋਟੀਆਂ ਇੱਟਾਂ ਦਾ ਬਣਾਇਆ ਸਾਰਾ ਬੱਸ ਅੱਡਾ ਜੀ। ਅੰਦਰ ਵੀ ਦੇਖਦੇ ਆਪਾਂ। ਇੱਥੇ ਲੱਗਾ ਹੋਇਆ ਪੱਖਾ। ਤੇ ਇਧਰਲੇ ਪਾਸੇ ਬਣਿਆ ਹੋਇਆ ਵਾਸ਼ਰੂਮ। ਇੱਕ ਪਾਸੇ ਬੀਬੀਆਂ ਲਈ ਹੈ ਤੇ ਇੱਕ ਪਾਸੇ ਭਾਈਆਂ ਲਈ। ਪਰਲੇ ਪਾਸੇ ਵੀ ਹੈਗਾ ਵਾਸ਼ਰੂਮ ਇਹਦੇ। ਇੱਧਰ ਵੀ ਬਣਿਆ ਹੋਇਆ। ਤੇ ਚਾਰ ਚੁਫੇਰੇ ਦੇਖ ਲਓ, ਚਾਰ ਦੀਵਾਰੀ ਕਰਕੇ ਕਿੱਡਾ ਵਧੀਆ ਬਣਾਇਆ ਹੋਇਆ। ਇੱਧਰ ਹੈਗਾ ਜੀ ਪਿੰਡ ਦਾ ਗੇਟ, ਬਾਬਾ ਮੋਹਰ ਸਿੰਘ ਜੀ ਤੇ ਬਾਬਾ ਰਵੇਲ ਸਿੰਘ ਜੀ ਯਾਦਗਾਰੀ ਗੇਟ, ਪਿੰਡ ਤੂਰ ਬੰਜਾਰਾ। ਹੁਣ ਨਿਬੇੜਦੇ ਹਾਂ ਜੀ ਅਗਲਾ ਸਫ਼ਰ, ਕਿਉਂਕਿ ਆਪਾਂ ਤਕਰੀਬਨ 38 ਕਿਲੋਮੀਟਰ ਸਫ਼ਰ ਹੁਣ ਤੱਕ ਨਿਬੇੜ ਚੁੱਕੇ ਹਾਂ ਤੇ 30-31 ਕਿਲੋਮੀਟਰ ਰਹਿ ਗਿਆ। ਆਹ ਦੇਖੋ, ਐਵਰੇਜ ਆਪਣੀ ਪਈ ਹੈ 20 ਕਿਲੋਮੀਟਰ ਪ੍ਰਤੀ ਘੰਟਾ। ਆਪਣੇ ਸਾਹਮਣੇ ਪਿੰਡ ਆ ਗਿਆ ਜੀ ਸੂਲਰ ਘਰਾਟ ਤੇ ਜ਼ਿਲ੍ਹਾ ਸੰਗਰੂਰ। ਘਰਾਟ ਦਾ ਮਤਲਬ ਜਿਹੜੇ ਪਾਣੀ ਦੇ ਚੱਲਣ ਵਾਲੀਆਂ ਦੇਸੀ ਚੱਕੀਆਂ ਹੁੰਦੀਆਂ ਸੀ ਪਹਿਲੋਂ, ਇਸ ਕਰਕੇ ਇਹਦਾ ਨਾਂ ਸੂਲਰ ਘਰਾਟ ਪਿਆ। ਇੱਥੇ ਨਹਿਰ ਹੈ, ਉਹਦੇ ਉੱਤੇ ਚੱਕੀਆਂ ਲੱਗੀਆਂ ਹੋਈਆਂ ਸੀ ਪਾਣੀ ਵਾਲੀਆਂ। ਹੁਣ ਪਤਾ ਨਹੀਂ ਸ਼ਾਇਦ ਹੈਨ ਜਾਂ ਨਹੀਂ। ਸਮਾਂ ਹੋ ਗਿਆ ਜੀ 9:10 ਤੇ ਆਪਾਂ ਪਹੁੰਚ ਗਏ ਜਿਉਣੇ ਮੋੜ ਦੇ ਪਿੰਡ ਮੌੜਾਂ। ਆਹ ਮੌੜਾਂ ਦਾ ਗੁਰੂ ਘਰ, ਇਹਦੇ ਨਾਲ ਹੀ ਇੱਥੇ ਜਗ੍ਹਾ ਬਣੀ ਹੋਈ ਹੈ ਜਿਉਣੇ ਮੋੜ ਦੀ। ਆ ਮਾੜਾ ਜ਼ੂਮ ਕਰਕੇ ਵੇਖਦੇ ਆ। ਆਹ ਦੇਖੋ, ਹੁਣ ਤੱਕ ਆਪਾਂ 45 ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕੇ ਮੌੜਾਂ ਪਹੁੰਚਣ ਤੱਕ। ਜੇ ਆਪਾਂ ਲਗਾਤਾਰ ਚੱਲਦੇ ਹਾਂ ਤਾਂ 1.5 ਘੰਟੇ ਦੀ ਵਾਟ ਹੈ। ਚਲੋ ਰਸਤੇ 'ਚ ਰੁਕਾਂਗੇ, ਥੋੜਾ ਬੜਾ ਚਾਹ ਪਾਣੀ ਪੀਵਾਂਗੇ ਤੇ 2 ਘੰਟਾ ਤੱਕ ਆਪਾਂ Gurudwara Mastuana Sahib ਪਹੁੰਚ ਜਾਵਾਂਗੇ।
ਟ੍ਰੈਫਿਕ ਬਹੁਤ ਹੈ ਸੜਕ ਤੇ ਵੀ। ਮਲੇਰਕੋਟਲਾ 50 ਕਿਲੋਮੀਟਰ। ਸਮਾਂ ਹੋ ਗਿਆ ਜੀ 9:20 ਤੇ ਆਪਾਂ ਪਹੁੰਚ ਗਏ ਮਹਿਲਾਂ। ਇਹ ਮਹਿਲਾਂ ਪਿੰਡ ਤੇ ਅੱਗੇ ਆਏਗਾ ਮਹਿਲਾਂ ਚੌਂਕ। ਮਹਿਲਾਂ ਚੌਂਕ ਤੋਂ ਖੱਬੇ ਪਾਸੇ ਸੜਕ ਮੁੜੇਗੀ ਸੁਨਾਮ, ਭੀਖੀ, ਮਾਨਸਾ, ਸੱਜੇ ਪਾਸੇ ਭਵਾਨੀਗੜ੍ਹ, ਪਟਿਆਲਾ, ਚੰਡੀਗੜ੍ਹ ਨੂੰ ਤੇ ਸਿੱਧੀ ਸੜਕ ਜਾਏਗੀ ਸੰਗਰੂਰ ਵੱਲ ਨੂੰ। ਤੇ ਆਪਾਂ ਜਾਵਾਂਗੇ ਸਿੱਧੇ ਹੀ, ਆਪਾਂ ਕਿਸੇ ਪਾਸੇ ਨਹੀਂ ਮੁੜਨਾ ਅਜੇ। ਸੰਗਰੂਰ ਪਹੁੰਚਣ ਵਾਲੇ ਆ। ਰਸਤੇ 'ਚ ਆਪਾਂ ਕਿਤੇ ਨਹੀਂ ਰੁਕੇ ਤੇ ਹੁਣ ਅੱਗੇ ਕੋਈ ਪੰਪ ਵੇਖਦੇ ਆ। ਬੋਤਲ ਵਾਲਾ ਪਾਣੀ ਵੀ ਆਪਣਾ ਗਰਮ ਹੋ ਗਿਆ, ਪੰਪ ਤੋਂ ਪਾਣੀ ਭਰਾਂਗੇ ਤੇ ਪਾਣੀ ਪੀ ਕੇ ਤਾਂ ਫਿਰ ਆਪਾਂ ਅਗਲੇ ਵਾਟ ਕੱਢਦੇ ਹਾਂ। ਸਾਹਮਣੇ ਆ ਗਿਆ ਜੀ ਪੰਪ ਇੰਡੀਅਨ ਆਇਲ ਦਾ। ਇੱਥੋਂ ਪਾਣੀ ਦੀ ਬੋਤਲ ਭਰਦੇ ਹਾਂ ਠੰਡੇ ਦੀ, ਪਾਣੀ ਪੀਂਦੇ ਹਾਂ ਤੇ ਫਿਰ ਅਗਲੀ ਵਾਟ ਕੱਢਾਂਗੇ। ਪਾਣੀ ਵਾਹਵਾ ਠੰਡਾ, ਕੁਛ ਬੋਤਲ 'ਚ ਰੱਖ ਲਿਆ ਪਹਿਲੋਂ ਵਾਲਾ, ਕੁਛ ਹੋਰ ਠੰਡਾ ਪਾ ਲਿਆ ਵਿੱਚ। ਸੰਗਰੂਰ ਰਹਿ ਗਏ ਜਿੱਥੋਂ 5 ਕਿਲੋਮੀਟਰ। ਆਪਾਂ ਬਾਹਰ ਬਾਈਪਾਸ ਤੇ ਪਹੁੰਚ ਗਏ। ਸ਼ਹਿਰ 'ਚ ਨਹੀਂ ਜਾਵਾਂਗੇ, ਇੱਥੋਂ ਆਪਾਂ ਮੁੜਾਂਗੇ ਬਠਿੰਡੇ ਵੱਲ ਨੂੰ। ਬਠਿੰਡਾ ਬਰਨਾਲਾ ਰੋਡ ਤੇ ਹੀ ਹੈ Gurudwara Mastuana Sahib. ਤਕਰੀਬਨ 10-12 ਕਿਲੋਮੀਟਰ ਦਾ ਸਫ਼ਰ ਆਪਣਾ ਰਹਿ ਗਿਆ। ਨੈਸ਼ਨਲ ਹਾਈਵੇ 52 ਇੱਥੇ ਖਤਮ ਹੋ ਜਾਂਦਾ ਆ ਕੇ। ਇੱਥੇ ਆਪਾਂ ਮੁੜ ਗਏ ਖੱਬੇ ਹੱਥ। ਇਹ ਸਿੱਧੀ ਸੜਕ ਗਈ ਬਰਨਾਲਾ ਬਠਿੰਡਾ। ਜਿਹੜੇ ਸੜਕਾਂ ਤੇ ਫਲਾਈਓਵਰ ਬਣੇ ਹੁੰਦੇ ਨੇ ਨਾ, ਉਹ ਥੋੜ੍ਹੇ ਉੱਚੇ ਘੱਟ ਹੁੰਦੇ ਨੇ, ਚੜ੍ਹਨੇ ਸੌਖੇ ਨੇ। ਪਰ ਆਪਣੇ ਸਾਹਮਣੇ ਆ ਗਿਆ ਰੇਲਵੇ ਲਾਈਨ ਦੇ ਉੱਤੇ ਜਿਹੜਾ ਪੁਲ ਬਣਿਆ ਹੋਇਆ। ਰੇਲਵੇ ਲਾਈਨ ਤੇ ਜਿਹੜਾ ਪੁਲ ਬਣਿਆ, ਇਹਦੀ ਉਚਾਈ ਹਮੇਸ਼ਾ ਹੀ ਵੱਧ ਹੁੰਦੀ ਦੂਜਿਆਂ ਨਾਲੋਂ ਤੇ ਚੜ੍ਹਾਈ ਬਹੁਤ ਪੈ ਜਾਂਦੀ ਹੈ। ਤੇ ਇੱਥੇ ਫਿਰ ਗੇਅਰ ਬਾਹਲੇ ਛੋਟੇ ਕਰਨੇ ਪੈਂਦੇ ਨੇ।
ਨੈਸ਼ਨਲ ਹਾਈਵੇ ਨੰਬਰ 7 ਸੰਗਰੂਰ ਤੋਂ ਬਰਨਾਲਾ ਬਠਿੰਡਾ ਰੋਡ ਤੇ ਆਪਾਂ ਪਹੁੰਚ ਗਏ ਬਡਰੁੱਖਾਂ। ਬਡਰੁੱਖਾਂ ਪਿੰਡ ਮਹਾਰਾਜਾ ਰਣਜੀਤ ਸਿੰਘ ਦਾ ਨਾਨਕਾ ਪਿੰਡ ਵੀ ਹੈ। ਤੇ ਮਸਤੂਆਣਾ ਸਾਹਿਬ ਰਹਿ ਗਿਆ ਇੱਥੋਂ 3-4 ਕਿਲੋਮੀਟਰ। 10:30 ਹੋ ਗਏ ਜੀ ਪੂਰੇ ਤੇ ਆਪਾਂ ਪਹੁੰਚ ਗਏ Gurudwara Mastuana Sahib. 11 ਕੁ ਵਜੇ ਦਾ ਆਈਡੀਆ ਲਾਇਆ ਸੀ, ਪਰ ਆਪਾਂ ਮਿੱਥੇ ਸਮੇਂ ਤੋਂ ਪਹਿਲਾਂ ਪਹੁੰਚ ਗਏ।
Gurudwara ਗੁਰਸਾਗਰ ਮਸਤੂਆਣਾ ਸਾਹਿਬ। ਇਹ gurudwara ਸਾਹਿਬ ਸੰਗਰੂਰ ਤੋਂ ਤਕਰੀਬਨ 6-7 ਕਿਲੋਮੀਟਰ ਦੀ ਦੂਰੀ 'ਤੇ ਬਰਨਾਲਾ ਰੋਡ 'ਤੇ ਸਥਿਤ ਹੈ। ਆਓ ਕਰਦੇ ਹਾਂ ਜੀ ਗੁਰੂ ਘਰ ਦੇ ਦਰਸ਼ਨ। ਸਰਦਾਰ ਧੰਨਾ ਸਿੰਘ ਧਾਰੀਵਾਲ ਨੇ 65 ਵਿੱਘੇ ਜਗ੍ਹਾ ਇਸ ਗੁਰੂ ਘਰ ਦੀ ਉਸਾਰੀ ਲਈ ਦਾਨ ਦਿੱਤੀ ਸੀ। ਅੱਜ ਇਹ ਗੁਰੂ ਘਰ ਤਕਰੀਬਨ 200 ਏਕੜ ਵਿੱਚ ਫੈਲਿਆ ਹੋਇਆ ਹੈ ਅਤੇ ਇਸ ਪੂਰੇ ਕੰਪਲੈਕਸ ਦੇ ਵਿੱਚ 4 ਮੇਨ gurudwara ਸਾਹਿਬ ਨੇ,
ਵੇਦ ਰੰਗ ਰੰਗ ਹੋਵੈ। ਕਰ ਰਾਮ ਨਾਮ ਸਰ ਤਉ ਨ ਪੂਜੈ। ਅਸ ਦਾਨ ਗਤ ਦਾਨ ਛਿਨ ਨਾਇ ਭੂਮ ਦਾਨ ਐਸਾ। ਜਾਣੈ ਅਜਾਣੈ ਭਿਓ ਭੇਟੇ ਤਤ ਪਰਮ ਗੁਰ ਦਸਮ ਦਵਾਰ ਪਾਰਾ ਪਰਮ ਪੁਰਖ ਕੀ ਭਗਤੀ ਉਪਰ ਹਾਰ ਹੈ
ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਕਹਿੰਦੇ ਵੀ ਇੱਥੇ ਸੰਤ ਅਤਰ ਸਿੰਘ ਜੀ ਨੇ ਭਗਤੀ ਕੀਤੀ ਸੀ। ਸੰਤ ਅਤਰ ਸਿੰਘ ਜੀ ਦਾ ਜਨਮ 1866 ਈਸਵੀ ਵਿੱਚ ਚੀਮਾ ਮੰਡੀ ਜੋ ਸੁਨਾਮ ਦੇ ਕੋਲ ਹੈ, ਉੱਥੇ ਹੋਇਆ ਸੀ।
ਏਕ ਲੋਕ ਮੁਕਤ ਹੋਵੈ, ਵੇਦ ਜਾਗ ਭਲੇ ਨਾ ਲਾਖੈ। ਮਨ ਜੋ ਇੰਦਰੀ ਬਸ ਕਰ ਰਾਖੈ, ਗੁਰ ਕੀ ਚਾਕੀ ਰਾਖੈ।
ਸਾਹਮਣੇ ਹੈਗਾ ਜੀ ਦਰਬਾਰ ਹਾਲ, ਜਿੱਥੇ ਆਪਾਂ ਹੁਣ ਦਰਸ਼ਨ ਕੀਤੇ ਨੇ। ਤੇ ਦਰਬਾਰ ਹਾਲ ਦੇ ਬਿਲਕੁਲ ਨਾਲ ਇੱਧਰ ਹੈਗਾ ਸਰੋਵਰ, ਤੇ ਸਰੋਵਰ ਦੇ ਦੂਜੇ ਪਾਸੇ ਉਹ gurudwara ਸਾਹਿਬ ਹੈਗਾ ਮਾਤਾ ਭੋਲੀ ਜੀ। ਮਾਤਾ ਭੋਲੀ ਜੀ ਸੰਤ ਅਤਰ ਸਿੰਘ ਜੀ ਦੇ ਮਾਤਾ ਜੀ ਨੇ। ਹੁਣ ਆਪਾਂ ਛਕਦੇ ਹਾਂ ਜੀ ਲੰਗਰ।
ਇੱਥੇ ਲੰਗਰ ਹਾਲ ਦੇ ਵਿੱਚ ਨਾ ਇੱਕ ਦੇਗ ਪਈ ਹੈ, ਜਿਹੜੀ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀ ਹੈ। ਇਹ ਦੇਗ 8 ਧਾਤਾਂ ਦੀ ਬਣੀ ਹੋਈ ਹੈ ਤੇ ਇਹ ਦੇਗ ਨੂੰ ਸੰਤ ਅਤਰ ਸਿੰਘ ਜੀ ਨੇ ਬਣਵਾਇਆ ਸੀ। ਜਦੋਂ ਵੀ ਤੁਸੀਂ ਮਸਤੂਆਣਾ ਸਾਹਿਬ ਆਓ ਨਾ, ਇਹ ਦੇਗ ਦੇ ਦਰਸ਼ਨ ਜ਼ਰੂਰ ਕਰਕੇ ਜਾਣੇ ਨੇ। ਗੁਰੂ ਘਰ ਦੇ ਦਰਸ਼ਨ ਕਰ ਲਏ ਜੀ ਆਪਾਂ ਤੇ ਹੁਣ ਇੱਥੋਂ ਵਾਪਸੀ ਦਾ ਸਫ਼ਰ ਸ਼ੁਰੂ ਕਰਦੇ ਹਾਂ।
ਸਮਾਂ ਹੋ ਗਿਆ ਜੀ 11:50 ਤੇ ਆਪਾਂ ਵਾਪਸੀ ਦਾ ਸਫ਼ਰ ਸ਼ੁਰੂ ਕਰਤਾ। ਆਉਣ ਲੱਗਿਆਂ ਆਪਾਂ ਨੂੰ ਤਕਰੀਬਨ 3.5 ਘੰਟੇ ਲੱਗੇ ਸੀ। ਜਾਂਦਿਆਂ ਹੋ ਸਕਦਾ ਸਮਾਂ ਥੋੜ੍ਹਾ ਵੱਧ ਲੱਗੇ, ਕਿਉਂਕਿ ਹੁਣ ਗਰਮੀ ਹੋ ਗਈ ਤੇ ਹਵਾ ਹੈ ਨਹੀਂ ਬਿਲਕੁਲ ਵੀ, ਗੁੰਮ ਲੱਗਾ ਹੋਇਆ। ਆਹ ਜਿਹੜੀ ਸਿੱਧੀ ਸੜਕ ਹੈ ਗਈ ਸੰਗਰੂਰ ਨੂੰ, ਤੇ ਆਹ ਪੁਲ ਦੇ ਨਾਲ ਨਾਲ ਆਪਾਂ ਮੁੜ ਜਾਂਗੇ ਇੱਧਰ ਨੂੰ। ਇੱਧਰ ਸਾਰਾ ਰਹਿ ਗਿਆ ਜੀ ਸੰਗਰੂਰ ਸ਼ਹਿਰ। ਇੱਥੇ ਆਪਾਂ ਨੈਸ਼ਨਲ ਹਾਈਵੇ 7 ਦਾ ਸਾਥ ਛੱਡ ਦਿਆਂਗੇ ਤੇ ਅਗਲੇ ਪੁਲ ਤੋਂ ਆਪਾਂ ਮੁੜ ਜਾਂਗੇ ਸੱਜੇ ਹੱਥ, ਨੈਸ਼ਨਲ ਹਾਈਵੇ 52 ਸਿੱਧਾ ਪਾਤੜਾਂ ਵੱਲ ਨੂੰ। ਸਿੱਧੀ ਸੜਕ ਗਈ ਭਵਾਨੀਗੜ੍ਹ ਪਟਿਆਲਾ, ਖੱਬੇ ਹੱਥ ਸੰਗਰੂਰ ਤੇ ਸੱਜੇ ਹੱਥ ਪਾਤੜਾਂ। ਪਾਤੜਾਂ ਰਹਿ ਗਿਆ ਜੀ 36 ਕਿਲੋਮੀਟਰ, ਖਨੌਰੀ 52 ਤੇ ਆਪਣਾ ਘਰ 56। 15 ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰਤਾ ਵਾਪਸੀ ਦਾ ਤੇ ਆਪਾਂ ਪਹੁੰਚ ਗਏ ਪਿੰਡ ਖੇੜੀ। ਤੇ ਇਧਰਲੇ ਪਾਸੇ ਹੈਗਾ ਗੁਰੂ ਘਰ ਖੇੜੀ ਦਾ, ਉਹ ਸਾਹਮਣੇ ਦਿਸ ਰਿਹਾ। ਤੇ ਆਹ ਸਕੂਲ, ਸਰਕਾਰੀ ਹਾਈ ਸਕੂਲ ਖੇੜੀ ਸੰਗਰੂਰ। ਸਾਰੀ ਸੜਕ ਤੇ ਕਿਤੇ ਛਾਂ ਨਹੀਂ, ਇੱਥੇ ਥੋੜ੍ਹੀ ਛਾਂ ਮਿਲੀ ਏ ਤੇ 2 ਮਿੰਟ ਰੁਕਦੇ ਆ, ਪਾਣੀ ਪੀ ਕੇ ਫਿਰ ਚੱਲਦੇ ਹਾਂ ਅੱਗੇ। ਸੜਕ ਤਾਂ ਵਧੀਆ ਬਣ ਗਈ ਫੋਰ ਲੇਨ, ਪਰ ਰੁੱਖ ਸਾਰੇ ਵੱਢਤੇ ਸਰਕਾਰ ਨੇ। ਧੁੱਪ ਪੈਣ ਕਰਕੇ ਪਾਣੀ ਵੀ ਗਰਮ ਹੋ ਜਾਂਦਾ ਸਾਰਾ।
ਜਿਸ ਦਿਨ ਆਪਾਂ ਪਹਿਲੋਂ ਬੈਰਸੀਆਣੇ ਆਏ ਸੀ, ਉਸ ਦਿਨ ਟੈਂਪਰੇਚਰ ਹੈਗਾ ਸੀ 33 ਡਿਗਰੀ ਤੇ ਫੀਲ ਲਾਈਕ ਹੈਗਾ ਸੀ 40। ਅੱਜ ਟੈਂਪਰੇਚਰ ਥੋੜ੍ਹਾ ਵੱਧ, ਇਸੇ ਕਰਕੇ ਗਰਮੀ ਲੱਗਦੀ ਪਈ ਹੈ। ਅੱਜ ਟੈਂਪਰੇਚਰ ਹੈਗਾ 36 ਤੇ ਫੀਲ ਲਾਈਕ ਹੈਗਾ 44, 44। ਇਸੇ ਕਰਕੇ ਅੱਜ ਗਰਮੀ ਥੋੜ੍ਹੀ ਵੱਧ ਹੈ। ਧੁੱਪ ਤਿੱਖੀ ਹੈ, ਗਰਮੀ ਹੈਗੀ ਹੈ, ਪਰ ਚੱਲਦੇ ਸਾਈਕਲ 'ਚ ਕੋਈ ਦਿੱਕਤ ਨਹੀਂ। ਜਦੋਂ ਰੁਕਦੇ ਹਾਂ ਉਦੋਂ ਇੱਕੋਦਮ ਹੀ ਆਪਣੇ ਸਰੀਰ ਦਾ ਟੈਂਪਰੇਚਰ ਵੱਧ ਜਾਂਦਾ। ਚੱਲਦਿਆਂ ਹਵਾ ਲੱਗੀ ਜਾਂਦੀ ਹੈ ਤੇ ਸਰੀਰ ਨੂੰ ਇੱਕ ਆਦਤ ਜਿਹੀ ਬਣ ਜਾਂਦੀ ਵੀ ਇੰਨੇ ਕੁ ਤਾਂ ਪੈਡਲ ਹੁਣ ਮਾਰਨੇ ਨੇ। ਰੱਬ ਨੇ ਸੁਣ ਲਈ ਆਪਣੀ, ਧੁੱਪ ਥੋੜ੍ਹੀ ਜਿਹੀ ਘੱਟ ਗਈ, ਨਿੱਕੀ ਜਿਹੀ ਬੱਦਲੀ ਆ ਗਈ ਸੂਰਜ ਅੱਗੇ। ਵੇਖੋ ਹੁਣ ਕਿੰਨਾ ਚਿਰ ਰਹਿੰਦੀ ਹੈ। ਸਮਾਂ ਹੋ ਗਿਆ ਜੀ 1:38 ਤੇ ਆਪਾਂ ਦਿੜਬੇ ਪਹੁੰਚ ਗਏ। ਗਰਮੀ ਜ਼ਿਆਦਾ ਹੋਣ ਕਰਕੇ ਸਾਈਕਲ ਦੀ ਸਪੀਡ ਥੋੜ੍ਹੀ ਜਿਹੀ ਘਟਾਤੀ ਆਪਾਂ, ਗੇਅਰ ਥੋੜ੍ਹਾ ਛੋਟਾ ਕਰਤਾ ਇੱਕ ਨੰਬਰ, ਕਿਉਂਕਿ ਵੱਡੇ ਗੇਅਰ ਦੇ ਵਿੱਚ ਜ਼ੋਰ ਵੀ ਲੱਗਦਾ ਤੇ ਗਰਮੀ ਹੋਣ ਕਰਕੇ ਗਲਾ ਵੀ ਸੁੱਕਦਾ। ਤੇ ਇੱਧਰ ਸੂਰਜ ਭਾਜੀ ਫਿਰ ਨਿਕਲ ਆਏ, ਬੱਦਲੀ ਨੂੰ ਇਹਨਾਂ ਨੇ ਭਜਾਤਾ। ਇੱਥੋਂ ਤਕਰੀਬਨ 36 ਕਿਲੋਮੀਟਰ ਆਪਣਾ ਘਰ ਰਹਿ ਗਿਆ ਤੇ ਤਕਰੀਬਨ ਆਪਾਂ ਨੂੰ ਇੱਥੋਂ 1.75 ਜਾਂ 2 ਘੰਟੇ ਲੱਗਣਗੇ ਘਰ ਪਹੁੰਚਦੇ ਪਹੁੰਚਦੇ। ਸਮਾਂ ਹੋ ਗਿਆ ਜੀ 2:25 ਤੇ ਆਪਾਂ ਪਾਤੜਾਂ ਪੁਰਾਣੇ ਬੱਸ ਅੱਡੇ ਦੇ ਕੋਲ ਪਹੁੰਚ ਗਏ। ਤਕਰੀਬਨ 1 ਘੰਟਾ ਤੇ 35 ਕੁ ਮਿੰਟ ਦੇ ਵਿੱਚ ਆਪਾਂ ਇਹ ਸਫ਼ਰ ਤੈਅ ਕੀਤਾ ਇੱਥੋਂ ਤੱਕ ਦਾ। ਉਹ ਪਾਤੜਾਂ Gurudwara ਸਾਹਿਬ ਹੈ, ਸ਼ਹਿਰ ਪਾਤੜਾਂ, ਜ਼ਿਲ੍ਹਾ ਪਟਿਆਲਾ। ਆ ਪੁਲ ਦੇ ਥੱਲੇ ਥੋੜ੍ਹੀ ਛਾਂ ਮਿਲੀ, ਇੱਥੇ ਖੜ੍ਹੇ ਆ ਤੇ ਇੱਥੇ ਹੀ ਆ ਵਾਟਰ ਕੂਲਰ ਲੱਗਾ। ਪਾਣੀ ਪੀਂਦੇ ਹਾਂ ਤੇ ਬੋਤਲ 'ਚ ਭਰ ਲੈਣ ਨਾਲੇ ਫਿਰ ਚੱਲਦੇ ਹਾਂ ਅੱਗੇ। ਵਾਟਰ ਕੂਲਰ ਦੇ ਆਪਦੇ ਸਾਹ ਸੁੱਕੇ ਹੋਏ ਨੇ, ਪਾਣੀ ਨਹੀਂ ਹੈਗਾ ਇਹਦੇ 'ਚ ਤਾਂ। ਇੱਥੋਂ ਕਿਸੇ ਦੁਕਾਨ ਤੋਂ ਪਾਣੀ ਦਾ ਗਲਾਸ ਪੀ ਕੇ ਚੱਲਦੇ ਹਾਂ, ਅੱਗੋਂ ਪੰਪ ਤੋਂ ਭਰਾਂਗੇ ਬੋਤਲ ਫਿਰ।
ਜਦੋਂ ਵੀ ਕਿਸੇ ਲੰਮੇ ਸਫ਼ਰ 'ਤੇ ਨਿਕਲੋ ਨਾ, ਨਾਲ ਟੌਫੀਆਂ ਜਾਂ ਚਾਕਲੇਟ ਜ਼ਰੂਰ ਰੱਖਿਆ ਕਰੋ। ਚਾਕਲੇਟ ਸਵੇਰੇ ਤਾਂ ਨਹੀਂ ਲਈ ਕਿਉਂਕਿ ਗਰਮੀ ਦਾ ਮੌਸਮ ਹੈ ਤੇ ਉਹ ਸਾਰੀ ਖਰਾਬ ਹੋ ਜਾਣੀ ਸੀ, ਇਸ ਕਰਕੇ ਆਹ ਟੌਫੀਆਂ ਲੈ ਲਈਆਂ ਸੀ। ਜਦੋਂ ਵੀ ਗਲਾ ਜਿਹਾ ਸੁੱਕਣ ਲੱਗੇ, ਇੱਕ ਅੱਧੀ ਟੌਫੀ ਜਿਹੜੀ ਮੂੰਹ 'ਚ ਪਾ ਲਓ ਆਪਦੇ। ਸੋ ਇਸ ਤਰ੍ਹਾਂ ਸਫ਼ਰ ਜਿਹਾ ਵਧੀਆ ਨਿਬੜੀ ਜਾਂਦਾ ਹੈ। ਅੱਜ ਇਹ ਸਾਰੇ ਸਫ਼ਰ ਦੇ ਦੌਰਾਨ ਆਪਾਂ ਨੂੰ ਨਾ ਕਈ ਵੀਰ ਭਰਾ ਮਿਲੇ। ਕੋਈ ਕਹਿੰਦਾ ਜੀ ਮੈਂ ਤੁਹਾਡੀ ਵੀਡੀਓ ਵੇਖਦਾ ਹੁੰਦਾ, ਕੋਈ ਕਹਿੰਦਾ ਜੀ ਮੈਂ ਵੀ ਸਾਈਕਲ ਸਫ਼ਰ ਸ਼ੁਰੂ ਕਰਨੇ ਨੇ। ਸੋ ਜਦੋਂ ਤੁਸੀਂ ਬਾਹਰ ਨਿਕਲਦੇ ਜਾਣਾ ਤਾਂ ਲੋਕ ਤੁਹਾਡਾ ਸਾਥ ਜ਼ਰੂਰ ਦਿੰਦੇ ਨੇ। ਬਸ ਸ਼ਰਤ ਇਹੀ ਹੈ ਵੀ ਹਿੰਮਤ ਤੁਹਾਨੂੰ ਆਪ ਕਰਨੀ ਪੈਣੀ ਪਹਿਲੋਂ। ਅੱਜ ਟੈਂਪਰੇਚਰ ਵੀ ਤਕਰੀਬਨ 36-37 ਡਿਗਰੀ ਦੇ ਨੇੜੇ ਰਿਹਾ ਤੇ ਗਰਮੀ ਨੇ ਬੁਰਾ ਹਾਲ ਕਰਤਾ। ਚਲੋ ਕੋਈ ਨਹੀਂ, ਇੰਨਾ ਕੁ ਤਾਂ ਔਕੜਾਂ ਆਉਂਦੀਆਂ ਰਹਿੰਦੀਆਂ ਨੇ, ਬਾਕੀ ਹੋਰ ਵੀ ਆਪਾਂ ਨਵੇਂ ਸਫ਼ਰਾਂ 'ਤੇ ਨਿਕਲਦੇ ਰਵਾਂਗੇ। ਆਪਣੇ ਸਾਹਮਣੇ ਜੀ ਆਪਣਾ ਸ਼ਹਿਰ ਖਨੌਰੀ ਤੇ ਆਪਣਾ ਘਰ ਰਹਿ ਗਿਆ ਤਕਰੀਬਨ ਇੱਥੋਂ 4 ਕਿਲੋਮੀਟਰ। ਪਿੰਡ ਵਾਲੀ ਸੜਕ ਤੇ ਆ ਕੇ ਮਾੜਾ ਜਿਹਾ ਸੁੱਖ ਦਾ ਸਾਹ ਆਇਆ। ਇੱਥੇ ਦਰਖਤ ਕਾਫੀ ਨੇ ਤੇ ਠੰਡਕ ਵੀ ਹੈਗੀ ਹੈ। ਤੇ ਆਪਣਾ ਪਿੰਡ ਰਹਿ ਗਿਆ ਇੱਥੋਂ ਤਕਰੀਬਨ 1.5 ਕਿਲੋਮੀਟਰ। ਅੱਜ ਤਕਰੀਬਨ 135-36 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਘਰ ਪਹੁੰਚ ਗਏ। ਸੋ ਅੱਜ ਗਰਮੀ ਬੜੀ ਸੀ, ਧੁੱਪ ਵੀ ਤਿੱਖੀ ਸੀ। ਚਲੋ ਪਰਮਾਤਮਾ ਨੇ ਸਾਥ ਦਿੱਤਾ, ਹਿੰਮਤ ਬਖਸ਼ੀ ਤੇ ਆਪਾਂ ਇਹ ਸਫ਼ਰ ਪੂਰਾ ਕੀਤਾ। ਸੋ ਵੀਡੀਓ ਨੂੰ ਪੂਰਾ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਆਪਾਂ ਨੂੰ ਹਿੰਮਤ ਕਿੱਥੋਂ ਮਿਲੀ? ਹਿੰਮਤ ਮਿਲੀ ਇੱਥੋਂ, ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪ ਅੰਗ ਸੰਗ ਹੋ ਕੇ ਯਾਤਰਾ ਸਫਲ ਕਰਾਈ ਹੈ। ਧੰਨਵਾਦ ਜੀ ਸਾਰਿਆਂ ਦਾ। ਓਕੇ ਜੀ।